ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਨੇ ਦੀ ਪਾਲਿਸ਼ ਵਾਲੀਆਂ ਵੱਡੇ ਸਾਈਜ਼ ਦੀ ਅੰਗੂਠੀ। ਇਹ ਅੰਗੂਠੀ ਤੁਹਾਨੂੰ ਬਹੁਤ ਹੀ ਸਹੀ ਰੇਟ ਤੇ ਮਿਲੂਗੀ, ਜਦ ਕਿ ਦੇਖੋ ਅੱਜ ਕੱਲ੍ਹ ਸੋਨੇ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ ਤੇ ਸੋਨਾ ਪਾਉਣਾ ਵੀ ਸਹੀ ਨਹੀਂ ਰਿਹਾ ਹੈਗਾ। ਸੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਸੋਨੇ ਦੀ ਹੀ ਦਿਖਾਵਟ ਵਾਲੀ ਅੰਗੂਠੀ। ਪਹਿਲਾਂ ਤੁਸੀਂ ਅੰਗੂਠੀ ਦੀ ਦੇਖੋ ਲੁੱਕ ਚੈੱਕ ਕਰੋ, ਤੁਸੀਂ ਡਿਟੇਲਿੰਗ ਚੈੱਕ ਕਰੋ, ਦੇਖੋ ਕਿੰਨੀ ਬਰੀਕੀ ਨਾਲ ਇਹ ਤੇ ਕੰਮ ਕੀਤਾ ਹੋਇਆ। ਏਡੀ ਸਟੋਨ, ਰੂਬੀ ਸਟੋਨ ਨਾਲ ਫੁੱਲ ਫਿਨਿਸ਼ਿੰਗ ਦਿੱਤੀ ਗਈ ਆ ਤੇ ਇਹ ਤੁਹਾਨੂੰ ਬਹੁਤ ਹੀ ਵਾਜਿਬ ਰੇਟ ਤੇ ਮਿਲ ਜੂਗੀ। ਤੇ ਤੁਸੀਂ ਅੰਗੂਠੀ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਅੱਜ ਕੱਲ੍ਹ ਇਹ ਵਿਆਹ ਸ਼ਾਦੀਆਂ 'ਚ ਬਹੁਤ ਜ਼ਿਆਦਾ ਟਰੈਂਡਿੰਗ ਚੱਲ ਰਹੀ ਆ। ਦੇਖੋ ਆਪਾਂ ਸੋਨੇ ਦੀ ਬਣਾਉਣੇ ਆ ਤੇ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਆ, ਪਰ ਅਸੀਂ ਇਹ ਤੁਹਾਨੂੰ ਬਹੁਤ ਹੀ ਸਹੀ ਪ੍ਰਾਈਸ ਤੇ ਦੇਣ ਜਾ ਰਹੇ ਹਾਂ। ਇਹਦਾ ਪ੍ਰਾਈਸ ਹੈ ਸਿਰਫ 150 ਰੁਪਏ। ਜੇ ਤੁਹਾਨੂੰ ਇਹ ਪਸੰਦ ਆ, ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਕਰੋ। ਧੰਨਵਾਦ ਜੀ।